ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਅੱਜ ਅਸੀਂ ਪਹੁੰਚੇ ਹਾਂ ਮੰਡੀ Ladhuka ਦੀ Diamond Health ਜਿਮ ਦੇ ਵਿੱਚ। ਇਸ ਦੇ ਓਨਰ ਹਨ ਅਨਿਲ ਕੁਮਾਰ ਚਤਰਥ ਜੀ। ਜਦੋਂ ਸਾਡੀ ਐਂਟਰੀ ਹੋਈ ਜਿਮ ਦੇ ਵਿੱਚ ਤਾਂ ਅਸੀਂ ਜਿਮ ਦੇ ਵਿੱਚ ਆਧੁਨਿਕ ਤਕਨੀਕ ਵਾਲੀਆਂ ਸਾਰੀਆਂ ਮਸ਼ੀਨਾਂ ਯੂ ਐਸ ਏ ਤੋਂ ਮੰਗਾਈਆਂ ਗਈਆਂ। ਬਹੁਤ ਹੀ ਕੋਸਟਲੀ ਮਸ਼ੀਨਾਂ ਇਸ ਜਿਮ ਦੇ ਵਿੱਚ ਹਨ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਛੋਟੀ ਜਿਹੀ ਮੰਡੀ Ladhuka ਦੇ ਵਿੱਚ ਆਧੁਨਿਕ ਮਸ਼ੀਨਾਂ, ਆਧੁਨਿਕ ਔਜ਼ਾਰ ਸਾਰੇ ਉੱਥੇ ਲੱਗੇ ਹੋਏ ਸਨ। ਤਾਂ ਅਸੀਂ ਮੁਲਾਕਾਤ ਵੀ ਕੀਤੀ ਹੈ ਵਿਪਨ ਟੋਟ ਨਾਲ। ਉਹਨਾਂ ਨੇ ਸਾਨੂੰ ਸਾਰੀਆਂ ਮਸ਼ੀਨਾਂ ਬਾਰੇ ਜਾਣਕਾਰੀ ਦਿੱਤੀ ਹੈ ਔਰ ਯੰਗ ਬਲੱਡ ਉੱਥੇ ਜਿਹੜਾ ਵਰਜਿਸ਼ ਕਰ ਰਿਹਾ ਸੀ, ਜਿਮ ਕਰ ਰਿਹਾ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤੇ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਾਰੀ ਗੱਲਬਾਤ। ਅਸੀਂ ਇੱਕ ਵਾਰ ਫਿਰ ਅਨਿਲ ਕੁਮਾਰ ਚਤਰਥ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਛੋਟੀ ਜਿਹੀ ਮੰਡੀ ਦੇ ਵਿੱਚ ਆਧੁਨਿਕ ਮਸ਼ੀਨਾਂ ਯੂ ਐਸ ਏ ਤੋਂ ਮੰਗਾ ਕੇ ਸਾਡੇ ਯੰਗ ਬਲੱਡ ਨੂੰ, ਯੁਵਾ ਨੂੰ ਵਧੀਆ ਜਿਮ ਕਰਨ ਲਈ ਇਹ ਉਪਰਾਲਾ ਕੀਤਾ ਹੈ। ਆਓ ਗੱਲਬਾਤ ਕਰਦੇ ਹਾਂ ਵਿਪਨ ਟੋਟ ਜੀ ਨਾਲ। ਸਾਡੇ ਨਾਲ ਮੌਜੂਦ ਨੇ ਜੀ ਵਿਪਨ ਟੋਟ ਜੀ, ਜੋ ਕਿ ਜਿਮ ਟ੍ਰੇਨਰ ਹੈਗੇ ਨੇ, ਸਿਖਲਾਈ ਦਿੰਦੇ ਨੇ ਸਟੂਡੈਂਟ ਨੂੰ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਤੁਸੀਂ ਟ੍ਰੇਨਿੰਗ ਦੇ ਰਹੇ ਹੋ ਜੀ ਸਟੂਡੈਂਟ ਨੂੰ, ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਜੋ ਕਿ ਛੋਟੇ ਛੋਟੇ ਨੌਜਵਾਨ ਮੁੰਡੇ ਭਿਆਨਕ ਨਸ਼ਿਆਂ ਦੀ ਚਪੇਟ ਦੇ ਵਿੱਚ ਆ ਰਹੇ ਨੇ।
ਜੀ ਜੀ।
ਜਿਸ ਹਿਸਾਬ ਨਾਲ ਚਿੱਟਾ ਆਪਣੇ ਏਰੀਏ ਦੇ ਵਿੱਚ ਬਹੁਤ ਵੱਧ ਚੁੱਕਿਆ, ਬਾਰਡਰ ਏਰੀਆ ਲਾ ਲਓ, ਚਾਹੇ ਫਾਜ਼ਿਲਕਾ ਦਾ ਡਿਸਟ੍ਰਿਕਟ ਲਾ ਲਓ, ਫਿਰੋਜ਼ਪੁਰ, ਕਿਉਂਕਿ ਇੱਥੇ ਪਿਛਲੇ ਲੰਮੇ ਸਮੇਂ ਤੋਂ ਸੱਤਰ ਸਾਲਾਂ ਤੋਂ ਇਹੀ ਕੰਮ ਚੱਲ ਰਿਹਾ। ਉਸ ਤੋਂ ਬਾਅਦ ਨਸ਼ਿਆਂ ਦੀ ਗੋਲੀਆਂ ਚੱਲ ਰਹੀਆਂ, ਨਸ਼ਿਆਂ ਦੇ ਟੀਕੇ ਚੱਲ ਰਹੇ ਨੇ। ਤਾਂ ਉਹਨਾਂ ਨੂੰ, ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਾਂ ਨਸ਼ਿਆਂ ਤੋਂ ਦੂਰ ਹੋ ਕੇ ਆਪਣੀ ਸਿਹਤ ਵੱਲ ਧਿਆਨ ਦਈਏ, ਸਪੋਰਟਸ ਵੱਲ ਧਿਆਨ ਦਈਏ, ਖੇਡਾਂ ਵੱਲ ਧਿਆਨ ਦਈਏ, ਜਿਮ ਜੁਆਇਨ ਕਰੋ, ਕਿਉਂਕਿ ਸਰੀਰ ਤਾਂ ਹੀ ਤੰਦਰੁਸਤ ਰਹੇਗਾ ਜੋ ਕਿ ਆਪਾਂ ਸਰੀਰ ਨੂੰ ਚੰਗੀ ਤਰ੍ਹਾਂ ਇਹਨੂੰ ਐਨਰਜੀ ਵੇਸਟ ਕਰਾਂਗੇ, ਪਸੀਨਾ ਕੱਢਾਂਗੇ, ਤਾਂ ਹੀ ਸਰੀਰ ਆਪਣਾ ਤੰਦਰੁਸਤ ਰਹੇਗਾ। ਤਾਂ ਵੱਧ ਤੋਂ ਵੱਧ ਮੁੰਡਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਪੋਰਟਸ ਵੱਲ ਵਧੋ, ਨਸ਼ਿਆਂ ਤੋਂ ਦੂਰ ਰਹੋ।
ਜੀ ਸਰ, ਸਾਨੂੰ ਜਿਮ ਦਾ ਨਾਮ ਦੱਸ ਦਿਓ ਜੀ।
ਜਿਮ ਦਾ ਨਾਂ ਹੈ ਜੀ Diamond Health.
ਕਿੰਨਾ ਟਾਈਮ ਹੋ ਗਿਆ ਜਿਮ ਖੁੱਲ੍ਹੇ ਨੂੰ?
ਜਿਮ ਨੂੰ ਤਕਰੀਬਨ ਜੀ ਦੋ ਹਜ਼ਾਰ ਵੀਹ ਅੱਠਵਾਂ ਮਹੀਨਾ ਛੱਬੀ ਤਰੀਕ ਨੂੰ ਜੀ ਓਪਨ ਕੀਤੀ ਹੈ ਜੀ। ਉਸ ਤੋਂ ਬਾਅਦ ਹੁਣ ਲਗਭਗ ਅੱਠਵੇਂ ਮਹੀਨੇ ਦੀ ਛੱਬੀ ਤਰੀਕ ਨੂੰ ਚਾਰ ਸਾਲ ਹੋ ਜਾਣਗੇ ਜੀ।
ਹਾਂ, ਡਾਈਟ ਪਲਾਨ ਕੀ ਨੇ ਜੇ ਆਪਾਂ ਮਾਰਾ ਪੇਟ ਘਟਾਉਣਾ ਹੋਵੇ, ਜਿਮ ਆਪਾਂ ਸ਼ੁਰੂ ਕਰਨੀ ਹੋਵੇ?
ਡਾਈਟ ਪਲਾਨ ਹੈ ਜੀ, ਬਸ ਮਿੱਠਾ ਤੁਹਾਨੂੰ ਛੱਡਣਾ ਪੈਣਾ, ਕਿਉਂਕਿ ਜੋ ਮਿੱਠਾ ਖੰਡ ਹੈ ਉਹ ਨਿਰਾ ਬਿਮਾਰੀ ਦਾ ਘਰ ਹੈ।
ਜੀ।
ਮਿੱਠੇ ਨਾਲ, ਚਾਹ ਨਾਲ, ਤਾਂ ਫਾਲਤੂ ਚੀਜ਼ਾਂ। ਜਦੋਂ ਆਪਾਂ ਰਾਤ ਨੂੰ ਸੌਣ ਲੱਗਿਆਂ ਮੰਨ ਲਓ ਰੋਟੀ ਖਾਂਦੇ ਹਾਂ, ਮੰਨ ਲਓ ਚਾਰ ਫੁਲਕੇ ਜਾਂ ਪੰਜ ਫੁਲਕੇ, ਉਸ ਤੋਂ ਬਾਅਦ ਆਪਾਂ ਦੁੱਧ ਪੀ ਲੈਂਦੇ ਹਾਂ, ਉਸ ਤੋਂ ਬਾਅਦ ਨਾਲ ਆਪਾਂ ਪਾਣੀ ਪੀ ਲੈਂਦੇ। ਉਹ ਕਿਉਂਕਿ ਰਾਤ ਨੂੰ ਆਪਾਂ ਸੌਣਾ, ਉਹ ਖਾਣਾ ਆਪਣਾ ਗਲਦਾ ਨਹੀਂ, ਕਿਉਂਕਿ ਦੁਪਹਿਰ ਦਾ ਜੋ ਖਾਣਾ ਆਪਾਂ ਖਾਂਦੇ ਹਾਂ ਉਹ ਸਾਰਾ ਹੀ ਸਰੀਰ ਨੂੰ ਲੱਗ ਜਾਂਦਾ, ਐਨਰਜੀ ਵੇਸਟ ਹੁੰਦੀ, ਤੁਰਦੇ ਫਿਰਦੇ ਹਾਂ, ਕੰਮ ਧੰਦਾ ਕਰਦੇ ਹਾਂ, ਖੇਤ ਜਾਂਦੇ ਹਾਂ, ਜਿੰਮ ਲਾਉਂਦੇ ਹਾਂ। ਉਸ ਕਰਕੇ ਵੀ ਰਾਤ ਦਾ ਖਾਣਾ ਘੱਟ ਤੋਂ ਘੱਟ ਖਾਓ ਤਾਂ ਆਪਾਂ ਤਾਂ ਹੀ ਤੰਦਰੁਸਤ ਰਹਿ ਸਕਦੇ ਹਾਂ।
ਜੀ, ਜਿਹੜੇ ਨੌਜਵਾਨ ਨਸ਼ਾ ਕਰ ਰਿਹਾ ਜੀ, ਸ਼ਰਾਬਾਂ ਪੀ ਰਿਹਾ, ਤੁਸੀਂ ਉਹਨਾਂ ਲੋਹੇ ਨਾਲ ਲੋਹਾ ਇਹਨਾਂ ਸਟੂਡੈਂਟ ਨੂੰ ਕਰ ਰਹੇ ਹੋ, ਸਿਖਾ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜੋ ਨੌਜਵਾਨ ਨਸ਼ਿਆਂ ਦੇ ਵੱਲ ਜਾ ਰਹੇ ਨੇ, ਤਕਰੀਬਨ ਕੁਛ ਕੁ ਬੰਦੇ ਮੇਰੇ ਕੋਲ ਆਏ ਨੇ ਜੋ ਕਿ ਨਸ਼ੇ ਦੇ ਚਪੇਟ ਦੇ ਵਿੱਚ ਸੀ। ਅੱਜ ਕੱਲ੍ਹ ਜੋ ਨਸ਼ਾ ਚੱਲ ਰਿਹਾ ਗੋਲੀਆਂ ਦਾ ਵਗੈਰਾ, ਪ੍ਰੈਗਾ ਗੋਲੀ ਚੱਲ ਰਹੀ, ਜੋ ਕਿ ਉਹ ਆਮ ਤੌਰ 'ਤੇ ਇੱਕ ਨੀਂਦ ਦੇ ਤੌਰ 'ਤੇ ਬਜ਼ੁਰਗ ਬੰਦੇ ਨੂੰ ਦਿੱਤੀ ਜਾਂਦੀ, ਜਿਸ ਕਰਕੇ ਉਸ ਨੂੰ ਵਧੀਆ ਰਾਤ ਨੂੰ ਨੀਂਦ ਆ ਜਾਏ। ਤਾਂ ਨੌਜਵਾਨ ਕੀ ਕਰਦੇ ਆ, ਉਹ ਕੰਮ ਦੇ ਤੌਰ 'ਤੇ ਉਸ ਨੂੰ ਛੇ ਛੇ ਸੱਤ ਸੱਤ ਗੋਲੀਆਂ ਖਾ ਲੈਂਦੇ ਆ, ਫਿਰ ਸਾਰਾ ਦਿਨ ਟੁੰਨ ਰਹਿੰਦੇ ਆ। ਜਿਹੜੇ ਚੀਜ਼ ਖਾ ਖਾਧੀ ਜਾਣਗੇ ਖਾਧੀ ਜਾਣਗੇ, ਜੇ ਕੰਮ ਕਰਨਗੇ ਤਾਂ ਕੰਮ ਕਰਨਗੇ, ਤਾਂ ਜਿੰਨਾ ਹੀ ਕਮਾਉਣਗੇ ਉਹ ਆਪਦਾ ਸਾਰਾ ਨਸ਼ੇ 'ਤੇ ਲਾ ਦਿੰਦੇ। ਮੈਂ ਇਹਨਾਂ ਨੂੰ ਅਪੀਲ ਕਰਨਾ ਵੀ ਨਸ਼ਿਆਂ ਤੋਂ ਬਚੋ, ਸਪੋਰਟਸ ਵੱਲ ਵਧੋ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਜਿੰਮ ਜੁਆਇਨ ਕਰੋ, ਕੋਈ ਮਰਜ਼ੀ ਕੰਮ ਕਰੋ, ਪਰ ਨਸ਼ਿਆਂ ਤੋਂ ਦੂਰ ਰਹੋ, ਆਪਣੀ ਨੌਜਵਾਨੀ ਨੂੰ ਬਚਾਓ। ਆਪਣੀ ਪੀੜ੍ਹੀ ਜਿਹੜੀ ਹੈ, ਇਹ ਇੱਕ ਜੋ ਪੰਜਾਬ ਹੈ ਸੋਨੇ ਦੀ ਚਿੜੀ ਸੀ ਪਹਿਲਾਂ, ਤਾਂ ਨਸ਼ਿਆਂ ਦੀ ਦਲਦਲ ਵਿੱਚ ਆਪਣਾ ਛੇਵਾਂ ਦਰਿਆ ਚੱਲ ਰਿਹਾ।
ਜੀ।
ਤਾਂ ਨਸ਼ਿਆਂ ਤੋਂ ਰਹਿਤ ਹੋ ਕੇ ਸਪੋਰਟਸ ਕੋਟੇ ਵੱਲ ਵਧੋ।
ਤਾਂ ਅਸੀਂ ਹੁਣ ਤੁਹਾਨੂੰ ਰਿਕੁਐਸਟ ਕਰਾਂਗੇ, ਜਿਹੜੀਆਂ ਇੱਥੇ ਮਸ਼ੀਨਾਂ, ਜਿਹੜੇ ਇੰਸਟਰੂਮੈਂਟ ਲੱਗੇ ਆ, ਸਾਨੂੰ ਉਹਨਾਂ ਬਾਰੇ ਤੁਸੀਂ ਜਾਣਕਾਰੀ ਦੇ ਦਿਓ ਜੀ।
ਠੀਕ ਹੈ ਜੀ।
ਤਾਂ ਇਹ ਹੁਣ ਆਪਾਂ ਜਾਣਕਾਰੀ ਲਵਾਂਗੇ ਵਿਪਨ ਜੀ ਕੋਲੋਂ, ਜਿਹੜੀਆਂ ਇੱਥੇ ਇੰਸਟਰੂਮੈਂਟ ਲੱਗਿਆ, ਮਸ਼ੀਨਾਂ ਲੱਗੀਆਂ ਜੀ। ਤਾਂ ਵਿਪਨ ਜੀ, ਜਿਹੜੀ ਆਹ ਮਸ਼ੀਨ ਹੈ ਜੀ, ਸਾਨੂੰ ਇਹਦੇ ਬਾਰੇ ਦੱਸੋ ਜੀ, ਇਹਦਾ ਕੀ ਕੰਮ ਹੈ ਜੀ?
ਇਹਦਾ ਸਰ ਕੰਮ ਹੈ ਜੀ, ਜੋ ਚਾਹੇ ਬੰਦਾ ਮੋਟਾ ਬੰਦਾ ਹੈ ਚਾਹੇ ਪਤਲਾ ਬੰਦਾ, ਦੋਨੋਂ ਲਗਾ ਸਕਦੇ ਆ। ਬਾਕੀ ਜ਼ਿਆਦਾ ਫਾਇਦਾ ਮੋਟੇ ਬੰਦੇ ਵਾਸਤੇ, ਕਿਉਂਕਿ ਜੋ ਵੀ ਆਪਾਂ ਖਾਂਦੇ ਹਾਂ ਸਾਰੇ ਦਿਨ ਦੀ ਡਾਈਟ, ਜੋ ਪੱਚੀ ਸੌ ਕੈਲਰੀਜ਼ ਖਾ ਲਈ ਜਾਂ ਤਿੰਨ ਹਜ਼ਾਰ ਕੈਲਰੀਜ਼ ਖਾ ਲਈ, ਉਹ ਜ਼ਿਆਦਾ ਮੋਟਾ ਹੋ ਜਾਂਦਾ। ਤਾਂ ਉਸ ਨੂੰ ਘਟਾਉਣ ਵਾਸਤੇ ਇਹ ਮਸ਼ੀਨ ਜੋ ਬਿਜਲੀ 'ਤੇ ਚੱਲਦੀ ਹੈ, ਉਪਰਾਲਾ ਜੋ ਕਿ ਯੂ ਐਸ ਏ ਤੋਂ ਮੰਗਵਾਈ ਗਈ ਹੈ। ਇਹ ਸਾਰਾ ਸਮਾਨ ਜੋ ਯੂ ਐਸ ਏ ਤੋਂ ਮੰਗਵਾਇਆ ਗਿਆ, ਉਸ ਲਈ ਇਹਦੇ 'ਤੇ ਹਾਰਟ ਬੀਟ ਵੀ ਦੱਸੀ ਜਾਂਦੀ ਹੈ, ਕਿਲੋਮੀਟਰ ਵੀ ਦੱਸੇ ਜਾਂਦੇ ਨੇ, ਸਪੀਡ ਵੀ ਹੁੰਦੀ ਹੈ, ਸਾਰੀ ਚੀਜ਼, ਸਾਰੀ ਫੈਸਿਲਿਟੀ ਦੱਸੀ ਹੈ। ਹੈਂਡ ਬ੍ਰੇਕ ਵੀ ਹੈ, ਜਿੱਥੇ ਮੰਨ ਲਓ ਰੋਕਣਾ ਹੋਵੇ ਰੁਕ ਵੀ ਜਾਂਦੀ ਹੈ। ਤਾਂ ਇਸ ਦੇ ਨਾਲ ਨਾਲ ਮੰਨ ਲਓ ਤਕਰੀਬਨ ਪੰਦਰਾਂ ਮਿੰਟ ਲਗਾਵਾਂਗੇ ਡੇਲੀ ਦੀ, ਤਾਂ ਇੱਕ ਮਹੀਨੇ ਦੇ ਵਿੱਚ ਤਕਰੀਬਨ ਵੱਧ ਤੋਂ ਵੱਧ ਸੱਤ ਜਾਂ ਅੱਠ ਕਿਲੋ weight ਟੁੱਟ ਜਾਂਦਾ ਬੰਦੇ ਦਾ। ਬਾਕੀ ਸੱਤਰ ਪਰਸੈਂਟ ਡਾਈਟ 'ਤੇ ਡਿਪੈਂਡ ਹੈ, ਤੀਹ ਪਰਸੈਂਟ ਐਕਸਰਸਾਈਜ਼ 'ਤੇ ਤੁਹਾਡਾ ਪਰਹੇਜ਼।
ਠੀਕ ਹੈ, ਸੱਤਰ ਪਰਸੈਂਟ ਡਾਈਟ ਤੇ ਤੀਹ ਪਰਸੈਂਟ ਐਕਸਰਸਾਈਜ਼ ਜੀ।
ਹਾਂ, ਐਕਸਰਸਾਈਜ਼ 'ਤੇ, ਹਾਂਜੀ
ਆ ਸੇਮ ਹੀ ਹੈ ਮੇਰੇ ਖਿਆਲ ਨਾਲ ਤਾਂ ਦੋਨੋਂ।
ਹਾਂਜੀ। ਆਹ ਦੋਨੋਂ ਸੇਮ।
ਜੀ ਜੀ ਇਹਦੇ ਬਾਰੇ ਸਰ?
ਇਹ ਹੈ ਜੀ ਕ੍ਰੋਸ ਟ੍ਰੇਨਰ।
ਜੀ ਜੀ
ਇਹ ਲਗਭਗ ਇਹ ਵੀ ਮਤਲਬ ਕਿ ਮੋਟੇ ਬੰਦੇ ਵਾਸਤੇ ਜ਼ਿਆਦਾ ਫਾਇਦੇਮੰਦ ਹੈ, ਜੋ ਕਿ ਇਹਨੂੰ ਸਟਾਰਟ ਇਹ ਸਟਾਰਟ ਹੁੰਦਾ ਜੀ ਬਿਜਲੀ ਤੋਂ ਬਗੈਰ। ਇਹਦੇ ਵਿੱਚ ਛੋਟੀ ਬੈਟਰੀ ਦਿੱਤੀ ਹੈ, ਇਹ ਸਟਾਰਟ ਹੋਏਗਾ। ਤਾਂ ਤਕਰੀਬਨ ਰੋ ਰੋਜ਼ਾਨਾ ਆਪਾਂ ਪੰਦਰਾਂ ਮਿੰਟ ਲਗਾਵਾਂਗੇ ਤਾਂ ਹੀ ਆਪਾਂ ਮਤਲਬ ਕਿ ਆਵਦੀ ਕੈਲਰੀ ਬਰਨ ਕਰ ਸਕਾਂਗੇ, ਕਿਉਂਕਿ ਦਸ ਪੰਦਰਾਂ ਮਿੰਟ ਲਾਵਾਂਗੇ ਤਾਂ ਸੱਤਰ ਤੋਂ ਅੱਸੀ, ਇੱਕ ਸੌ ਵੀਹ, ਇੱਕ ਸੌ ਦਸ ਕੈਲਰੀਜ਼ ਆਪਣੀ ਖਤਮ ਹੁੰਦੀ ਹੈ ਡੇਲੀ।
ਜੀ ਜੀ ਅੱਗੇ ਸਰ, ਪਰ ਇਹਦੇ ਬਾਰੇ ਜੀ?
ਇਹ ਆ ਗਈ ਆਪਣੀ ਸਾਈਕਲਿੰਗ। ਜੋ ਦੂਜਾ ਸਾਈਕਲ ਹੈ ਉਹ ਉਹਦੇ ਤਰ੍ਹਾਂ ਹੀ ਹੈ, ਮਤਲਬ ਕਿ ਥੋੜ੍ਹਾ weight ਇਹਦੇ ਤੋਂ ਭਾਰਾ ਕਰਨਾ ਪੈਂਦਾ, ਤਾਂ ਜ਼ੋਰ ਵੀ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਹੈ। ਭਾਰਾ ਕਰਕੇ ਇਸ ਨੂੰ ਮਸ਼ੀਨ ਨੂੰ ਗੇੜਾਂਗੇ, ਹਾਂ ਹਾਂ ਤੋ ਭਾਰਾ ਚੱਲੇਗਾ।
ਇਹਨੂੰ ਮਤਲਬ ਕੱਸ ਦੀ ਤਾਂ ਥੋੜਾ ਭਾਰਾ।
ਤਾਂ ਇਹਦੇ 'ਤੇ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਲਗਾਵਾਂਗੇ ਤਾਂ ਆਪਣੀ ਇੱਕ ਸੌ ਵੀਹ ਕੈਲਰੀਜ਼ ਆਪਣੀ ਇੱਥੇ ਵੀ ਖਤਮ ਹੁੰਦੀ ਹੈ। ਟਾਈਮ ਟੇਬਲ ਦੇ ਹਿਸਾਬ ਨਾਲ ਆਉਂਦਾ ਜੀ। ਜਦ ਦਸ ਮਿੰਟ ਲਾਵਾਂਗੇ, ਸੱਤਰ ਤੋਂ ਨੱਬੇ ਕੈਲਰੀਜ਼ ਇਹਦੀਆਂ ਮਤਲਬ ਕਿ ਖਪਤ ਹੁੰਦੀ
ਜੀ, ਅੱਗੇ ਜੀ।
ਹੈ। ਇਹ ਸਰ ਹੈਗਾ ਜੀ lat pull down back back ਦਾ ਸੈੱਟ ਹੈ ਜੀ।
ਜੀ
ਇਹ ਉੱਪਰ ਲੈਟਸ ਦਾ ਪਾਰਟ ਹੈ ਜੀ। ਇਹਨੂੰ ਲਗਾ ਕੇ ਦਿਖਾਵਾਂਗੇ ਤੁਹਾਨੂੰ। ਇਹ ਉੱਪਰ ਉੱਪਰ ਲੋਡ ਕਰਦਾ ਹੈ ਇਹ ਲੈਟਸ। ਇਹ ਲਗਾ ਕੇ ਇਹ ਬੈਕ ਦਾ ਪਾਰਟ ਹੈ ਜੀ, ਬੈਕ ਪਿੱਛੇ ਇਹ ਬੈਕ ਦਾ।
ਜੀ ਬੈਕ। ਜੀ ਜੀ
ਇਹ ਵਾਲਾ ਆ ਗਿਆ ਜੀ ਲੈਗ ਦਾ ਜੀ, ਲੈਗ ਐਕਸਟੈਂਸ਼ਨ ਅਤੇ ਲੈਗ ਕਰਲ, ਜੋ ਕਿ ਆਪਣੇ ਜੋ ਬੰਦੇ ਪਤਲੇ ਨੇ ਜਾਂ ਸਿਹਤ ਨਹੀਂ ਬਣਦੀ ਜਾਂ ਲੱਤਾਂ ਕਮਜ਼ੋਰ ਨੇ, ਖਿਡਾਰੀਆਂ ਵਾਸਤੇ, ਇਹ ਸਾਰਿਆਂ ਵਾਸਤੇ ਫਾਇਦੇਮੰਦ ਹੈ।
ਲੈਗ। ਜੀ।
ਜਾਂ ਕਿਸੇ ਦੀ ਲੱਤ ਰੁਕ ਜਾਂਦੀ ਹੈ ਜਾਂ ਦਰਦ ਹੁੰਦੀ ਹੈ, ਇਹ ਡੇਲੀ ਮੰਨ ਲਓ ਲਗਾਉਣ ਨਾਲ, ਡੇਲੀ ਹਫਤੇ ਦੇ ਵਿੱਚ ਦੋ ਤਿੰਨ ਵਾਰ ਮਤਲਬ ਕਿ ਲਗਾਉਣ ਨਾਲ ਉਹ ਬੰਦਾ ਸਿਹਤਮੰਦ ਰਹਿੰਦਾ।
ਸਿਹਤਮੰਦ ਜੀ। ਅੱਗੇ ਜੀ ਵਿਪਨ ਜੀ, ਆਹ ਵਾਲੀ ਮਸ਼ੀਨ।
ਇਹ ਹੈਗੀ ਚੈਸਟ ਫਲਾਈ ਜੀ। ਇਹ ਮਤਲਬ ਕਿ ਦੋਨੋਂ ਤਿੰਨੋਂ ਪਾਰਟ ਦੀ ਲੱਗਦੀ ਹੈ, upper chest press, lower chest. ਅੱਗੇ ਕਰਕੇ ਲਾਵਾਂਗੇ ਫਲਾਈ, ਚੈਸਟ ਫਲਾਈ ਲੱਗੇਗੀ, ਤਾਂ ਇਸ ਦੇ ਨਾਲ ਆਪਣਾ ਮਤਲਬ ਕਿ ਸਰੀਰ ਜਿਹੜਾ ਛਾਤੀ ਖੁੱਲ੍ਹੇਗੀ, ਚੌੜੀ ਹੋਏਗੀ, ਇਹ ਉਸ ਵਾਸਤੇ ਇਹ ਫਾਇਦੇਮੰਦ।
ਜੀ, ਆਹ ਵਾਲੀ ਮਸ਼ੀਨ ਜੀ।
ਇਹਦੇ ਸਰ ਲੱਗਦੇ ਆ ਜੀ ਪੁਲਅਪਸ ਵੀ ਲੱਗ ਜਾਂਦੇ ਆ, ਜੋ ਬੈਕ ਦੇ ਸੈੱਟ ਹੈ। ਉਸ ਤੋਂ ਬਾਅਦ ਲੱਗ ਜਾਂਦੇ ਜੀ ਥਾਈ ਲੈਗ ਪ੍ਰੈਸ, ਜਿਹਨੂੰ ਲੈਗ ਬੋਲਦੇ ਸਕੁਐਟ, ਤੇ ਉਸ ਤੋਂ ਬਾਅਦ ਲੱਗ ਜਾਂਦੇ ਸ਼ੋਲਡਰ ਸ਼ੋਲਡਰ ਡੈਡ ਲਿਫਟ, ਜੋ ਇਹਦੇ ਤੇ ਲਗਾਉਣਾ ਲਾ ਆਪਾਂ ਲਗਾ ਸਕਦੇ, ਸਾਰੀ ਫੈਸਿਲਿਟੀ ਇਹ ਮਸ਼ੀਨਰੀ ਦੇ ਵਿੱਚ।
ਜੀ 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 ਅੱਗੇ ਜੀ, ਆਹ ਵਾਲੀ ਮਸ਼ੀਨ।
ਇਹਦੇ ਸਰ ਹੈਗਾ ਜੀ ਟਰਾਈਸੈਪ। ਇਹ ਟਰਾਈਸੈਪ ਵਾਸਤੇ ਵੀ ਹੈ, ਪੇਟ ਵਾਸਤੇ ਵੀ ਹੈ। ਆਪਾਂ ਤੁਹਾਨੂੰ ਲਗਾ ਕੇ ਦਿਖਾਵਾਂਗੇ।
ਆਹ ਵਾਲਾ ਸੈੱਟ ਹੈ ਜੀ ਪੇਟ ਦਾ, ਇਹ ਲੋਅਰ ਲੋਅਰ ਦਾ ਜੀ, ਥੱਲੇ ਲੋਅਰ ਪਾਰਟ ਦਾ। ਉਸ ਤੋਂ ਬਾਅਦ ਤੁਹਾਨੂੰ ਲਗਾ ਕੇ ਵਿਖਾਵਾਂਗੇ ਟ੍ਰਾਈਸੈਪ ਦਾ ਜੀ। ਇਹ ਬੈਕ ਤੇ ਟ੍ਰਾਈਸੈਪ ਤੇ ਜੇ ਅੱਗੇ ਝੁਕਾਂਗੇ ਲੋਅਰ ਚੈਸਟ ਦਾ, ਕਿਉਂਕਿ ਹਰ ਸੁਵਿਧਾ ਤਕਨੀਕ ਦੇ ਹਿਸਾਬ ਨਾਲ ਯੂ ਐਸ ਏ ਦੀ ਮਸ਼ੀਨਰੀ, ਇਹਦੇ ਤੇ ਹਰ ਸੈੱਟ ਹਰ ਸੁਵਿਧਾ ਦਿੱਤੀ ਹੈ।
ਸਾਰੀ ਮਸ਼ੀਨਰੀ ਯੂ ਐਸ ਏ ਤੋਂ ਲੈ ਲੈ ਕੇ ਆਏ ਆਪ ਜੀ।
ਹਾਂਜੀ, ਯੂ ਐਸ ਏ ਤੋਂ।
ਅੱਗੇ ਜਾਂਦੇ
ਇਹ ਹੈ ਜੀ ਬਾਈਸੈਪ ਦਾ ਜੀ, ਇਹਦੇ ਇੱਥੇ ਬੈਠ ਕੇ ਲਗਾਉਂਦੇ ਆ ਜੀ ਬਾਈਸੈਪ ਦਾ ਜੀ। ਬਾਈਸੈਪ ਦਾ ਲੱਗ ਜਾਂਦਾ ਜੀ, ਸ਼ੋਲਡਰ ਲੱਗ ਜਾਂਦਾ ਜੀ। ਹਾਂ ਹਾਂ ਜੀ, ਇਹ ਬਾਈਸੈਪ ਦੀ ਮਸ਼ੀਨ। ਇਸ ਤੋਂ ਬਾਅਦ ਆ ਗਈ ਉਹਦੇ ਨਾਲ ਦੀ ਸੇਮ, ਇਹ ਜਿਹੜੀ ਜੋ ਰਾਡ ਤੇ ਹੈ, ਜੋ ਬੰਦਾ ਨਵਾਂ ਹੈ ਉਹਦੇ ਵਾਸਤੇ ਫਾਇਦੇਮੰਦ ਹੈ, ਕਿਉਂਕਿ ਇਹਦੇ ਤੇ ਲੋਕ ਲੋਕ ਦਿੱਤੇ ਆ। ਜੋ ਨਵਾਂ ਬੰਦਾ ਹੈ ਉਹਦੇ ਵਾਸਤੇ ਫਾਇਦੇਮੰਦ ਹੈ। ਜੋ ਮੰਨ ਲਓ ਇਧਰੋਂ ਦੋ ਤਿੰਨ ਮਹੀਨੇ ਜਿਸ ਬੰਦੇ ਨੂੰ ਹੋ ਗਏ ਨੇ, ਉਹ ਉਸ ਪਾਸੇ ਲਾ ਸਕਦਾ। ਪੁਰਾਣਾ ਨਵਾਂ ਬੰਦਾ ਇੱਧਰ, ਜੋ ਪੁਰਾਣਾ ਉੱਧਰ ਲਾ ਸਕਦਾ। ਇਹ ਸਾਰੀ ਸੁਵਿਧਾ ਦਿੱਤੀ ਹੈ, ਲੋਕ ਦਿੱਤਾ। ਇਸ ਤੋਂ ਬਾਅਦ ਇਹ ਨੀਚੇ ਨਹੀਂ ਆਉਂਦਾ।
ਜੀ ਜੀ
ਇਹ ਵੀ ਤੁਹਾਨੂੰ ਦੱਸ ਦਿੰਦੇ ਆ, ਇੱਥੇ ਵੀ ਚੈਸਟ ਦਾ ਵੀ ਪਾਰਟ ਲੱਗ ਜਾਂਦਾ ਤੇ ਲੋਅਰ ਚੈਸਟ ਦਾ, ਪੇਟ ਦਾ ਵੀ ਲੱਗ ਜਾਂਦਾ। ਤੁਹਾਨੂੰ ਲਗਾ ਕੇ ਦਿਖਾਵਾਂਗੇ। ਇਹ ਤਕਰੀਬਨ ਮਹੀਨੇ ਦੇ ਵਿੱਚ ਡੇਲੀ, ਹਫਤੇ ਦੇ ਵਿੱਚ ਦੋ ਤਿੰਨ ਵਾਰ ਲਗਾਵਾਂਗੇ ਤਾਂ ਡੇਲੀ ਮਹੀਨੇ ਦਾ weight ਘੱਟੋ ਘੱਟ ਵੀ ਛੇ ਤੋਂ ਸੱਤ ਕਿਲੋ ਵਜਨ ਉੱਠੇਗਾ।
ਹਫਤੇ ਚ ਆਪਾਂ ਦੋ
ਦੋ ਵਾਰ ਲਗਾ ਸਕਦੇ, ਕਿਉਂਕਿ ਜ਼ਿਆਦਾ ਵਾਰ ਲਗਾਵਾਂਗੇ ਅੰਦਰ ਆਂਤੜੀਆਂ ਦੇ ਸੋਜ ਆ।
ਜੀ ਜੀ
ਉਸ ਤੋਂ ਬਾਅਦ ਇੱਧਰ ਹੈ ਜੀ ਡੰਬਲ।
ਆਹ ਡੰਬਲ ਹੀ ਡੰਬਲ ਤੁਸੀਂ ਦੇਖ ਸਕਦੇ ਹੋ ਜੀ।
ਇਹ ਡੰਬਲ ਹੈ, ਇਹਦੇ ਤੇ ਸ਼ੋਲਡਰ ਵੀ ਲੱਗ ਜਾਂਦਾ, ਬਾਈਸੈਪ ਵੀ ਲੱਗ ਜਾਂਦਾ, ਜੋ ਮਰਜ਼ੀ ਤੁਸੀਂ ਲਾ ਕੇ ਦੇਖ ਸਕਦੇ ਹੋ। ਇਸ ਤਰ੍ਹਾਂ ਛੋਟੇ ਛੋਟੇ ਡੰਬਲ ਹੈ, ਮੰਨ ਲਓ ਜੋ ਬੱਚਾ ਹੈ, ਛੋਟਾ ਹੈ ਜਾਂ ਲੇਡੀਜ਼ ਹੈ, ਜੈਂਟਸ ਹੈ, ਉਹ ਛੋਟੇ ਛੋਟੇ ਡੰਬਲਾਂ ਨਾਲ ਆਪ ਐਕਸਰਸਾਈਜ਼ ਕਰ ਸਕਦਾ। ਆਹ ਸ਼ੋਲਡਰ ਦਾ ਜੀ, ਇਸ ਤਰ੍ਹਾਂ ਸ਼ੋਲਡਰ ਦਾ ਆਪਾਂ ਲਗਾ ਸਕਦੇ। ਸਾਰੀ ਸੁਵਿਧਾ ਦਿੱਤੀ ਗਈ ਹੈ ਜੀ।
ਜੀ ਜੀ
ਆਪਣੇ ਕੋਲ ਡੰਬਲ ਹੈ ਜੀ ਢਾਈ ਤੋਂ ਲੈ ਕੇ ਪੈਂਤੀ ਤੱਕ,
ਢਾਈ ਤੋਂ ਲੈ- ਢਾਈ weight ਪੈਂਤੀ ਪੈਂਤੀ ਕੇ ਜੀ ਤੱਕ ਜੀ।
ਢਾਈ ਕੇ ਜੀ ਤੋਂ ਲੈ ਕੇ ਪੈਂਤੀ ਕੇ ਜੀ ਤੱਕ। ਹਾਂ, ਪ੍ਰੋਪਰ weight ਆਪਣਾ। ਇੱਧਰ ਆ ਗਈ ਆਪਣੀ ਲੈਗ ਪ੍ਰੈਸ। ਜੋ ਲੈਗ ਪ੍ਰੈਸ ਹੈ, ਇਹਦੇ ਤੇ ਵੀ ਤਿੰਨ ਚਾਰ ਐਕਸਰਸਾਈਜ਼ਾਂ ਲੱਗਦੀਆਂ ਨੇ। ਜੋ ਵਿਚਕਾਰ ਲਾਵਾਂਗੇ, ਇਹ ਆਪਣੇ ਵਿਚਕਾਰਲੇ ਪਾਰਟ ਤੇ ਲੱਗੇਗੀ। ਜੋ ਉੱਪਰ ਲਾਵਾਂਗੇ, ਇਹ ਆ ਸਾਰਾ ਪਾਰਟ ਕਵਰ ਕਰੇਗੀ। ਇਹਦੇ ਲੱਗਦਾ ਸੁਮੋ ਜੀ, ਇਹ ਫਿਰ ਇੱਥੋਂ ਲੈ ਕੇ ਸਾਰਾ ਲੱਗਦਾ।
ਜੀ।
ਇਹਨੂੰ ਲੈਗ ਪ੍ਰੈਸ ਬੋਲਦੇ ਆ।
ਲੈਗ ਪ੍ਰੈਸ।
ਇਹ ਹਫਤੇ ਦੇ ਵਿੱਚ ਦੋ ਵਾਰੀ ਵੀ ਲਗਾ ਸਕਦੇ ਆ, ਇੱਕ ਵਾਰੀ ਵੀ ਲਗਾ ਸਕਦੇ ਹਾਂ। ਤਾਂ ਇਹਦੇ ਨਾਲ ਪੇਟ ਤੇ ਵੀ ਜ਼ੋਰ ਪੈਂਦਾ, ਪੇਟ ਵੀ ਘਟਦਾ ਜਿਨ੍ਹਾਂ ਦਾ ਪੇਟ ਜ਼ਿਆਦਾ।
ਇਸ ਤੋਂ ਬਾਅਦ ਅੱਗੇ ਆ ਗਈ ਜੀ ਫਲਾਈ। ਇਹਦੇ ਤੇ ਸਾਰੀਆਂ ਸੁਵਿਧਾ ਦਿੱਤੀਆਂ ਨੇ। ਚੈਸਟ ਵੀ ਲੱਗਦੀ ਹੈ, ਬੈਕ ਵੀ ਲੱਗਦੀ ਹੈ, ਸ਼ੋਲਡਰ ਵੀ ਲੱਗਦਾ, ਬਾਈਸੈਪ ਵੀ ਲੱਗਦਾ ਹੈ, ਤਾਂ ਬੈਕ ਵੀ ਲੱਗਦੀ ਹੈ। ਸਾਰੀਆਂ ਸੁਵਿਧਾ ਇਹਦੇ ਤੇ ਦਿੱਤੀ।
ਜਿਹੜੀਆਂ ਲੋਕਾਂ ਦੀਆਂ ਟਿੱਚਰਾਂ ਮੈਨੂੰ ਹੁੰਦੀਆਂ ਸੀ, ਉਸ ਚੀਜ਼ ਨੂੰ ਮੈਂ ਆਪਣੇ ਆਪ 'ਤੇ ਮੋਟੀਵੇਸ਼ਨ ਨੂੰ ਦੇ ਵਿੱਚ ਤਬਦੀਲ ਕੀਤਾ, ਫਿਟਨੈਸ ਲਾਈਨ ਦੇ ਵਿੱਚ ਅੱਗੇ ਵਧਿਆ, ਡੇ ਬਾਏ ਡੇ ਆਪ ਨੂੰ ਗਰੋ ਕੀਤਾ ਅਤੇ ਅੱਜ ਇਸ ਮੁਕਾਮ 'ਤੇ ਮੈਂ ਪਹੁੰਚਿਆ ਵੀ ਜੋ ਕਿ ਲੋਕਾਂ ਨੂੰ ਵੀ ਗਾਈਡ ਕਰਦਾ। ਨਸ਼ਿਆਂ ਤੋਂ ਦੂਰ ਰੱਖਣ ਦੀ ਇਹ ਇੱਕ ਬਹੁਤ ਹੀ ਵੱਡੀ ਉਪਲਬਧੀ ਹੈ ਜੋ ਕਿ ਸਾਨੂੰ ਅਨੀਲ ਚਤਰਾਥੀ ਨੇ ਦਿੱਤੀ ਹੈ, ਮੰਡੀ Ladhuka ਦੇ ਵਿੱਚ ਖੋਲ੍ਹੀ ਆ, ਅਤੇ ਜਿਨ੍ਹਾਂ ਤੋਂ ਆ ਕੇ ਮੁੰਡੇ ਇੱਥੇ ਮੇਰੇ ਤੋਂ ਮੋਟੀਵੇਸ਼ਨ ਵੀ ਹੋਏ, ਕਈ ਨਸ਼ਿਆਂ ਤੋਂ ਵੀ ਛਡਾਏ ਕਈ, ਅਤੇ ਇਸੇ ਤਰ੍ਹਾਂ ਆਪਦੇ ਆਪ ਨੂੰ ਅੱਗੇ ਹੋਰ ਲੈ ਕੇ ਜਾਣ ਦੀ ਨਵੀਂ ਪੀੜ੍ਹੀ ਨੂੰ, ਜੋ ਵੀ ਯੂਥ ਵੱਧ ਰਹੀ ਆ, ਨਸ਼ਿਆਂ ਤੋਂ ਦੂਰ ਹੋ ਕੇ ਜਿੰਮ ਵੱਲ ਆ ਰਹੀ ਹੈ।
ਜਿਹੜੇ Diamond Health ਦੇ ਓਨਰ ਅਨਿਲ ਚਤਰਥ ਜੀ ਹਨ, ਕਿਉਂਕਿ ਹੁਣ ਆਪਣੀ ਆਪਣਾ ਬਾਰਡਰ ਏਰੀਆ ਨਾਲ Ladhuka ਮੰਡੀ ਛੋਟੀ ਜਿਹੀ ਹੈ, ਇੰਨੀ ਹਾਈ ਫਾਈ ਐਡਵਾਂਸ ਜਿਹੜੀ ਜਿਮ ਲਿਆ ਕੇ ਉਹਨੇ ਆਪਾਂ ਨੂੰ ਦਿੱਤੀ, ਤਾਂ ਕਿਵੇਂ ਧੰਨਵਾਦ ਕਰਦੇ ਹੋ ਜੀ ਅਨਿਲ ਚਤਰਥ ਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਿਉਂਕਿ ਜੀ ਇਹ ਪਿਛੜੇ ਹੋਏ ਆਪਣਾ ਏਰੀਆ, ਇੱਥੇ ਲਗਭਗ ਨੇੜੇ ਤੇੜੇ ਇਹੋ ਜਿਹੀ ਕੋਈ ਜਿੰਮ ਵੀ ਨਹੀਂ। ਜੋ ਉਹਨਾਂ ਨੇ ਇਹ ਚੀਜ਼ ਆਪਾਂ ਨੂੰ ਪ੍ਰੋਵਾਈਡ ਕੀਤੀ ਆ, ਅਤੇ ਯੂਥ ਨੂੰ ਵੀ ਚਾਹੀਦਾ ਵੱਧ ਤੋਂ ਵੱਧ ਸਹਿਯੋਗ ਦੇਣ, ਨਸ਼ਿਆਂ ਤੋਂ ਦੂਰ ਰਹਿਣ, ਆਪਦੇ ਮਾਂ ਪਿਓ ਦਾ ਮਾਣ ਵਧਾਉਣ, ਸਪੋਰਟਸ ਵਿੱਚ ਅੱਗੇ ਜਾਣ, ਕੰਪੀਟੀਸ਼ਨ ਖੇਡਣ ਅਤੇ ਆਪਦੇ ਮ ਏਰੀਏ ਦਾ ਨਾਮ ਰੋਸ਼ਨ ਕਰਨ। ਅਤੇ ਅਨਿਲ ਚਤਰਾਥੀ ਦਾ ਇਹ ਏਰੀਆ ਦੇਣ ਨਹੀਂ ਦੇ ਸਕਦਾ, ਕਿਉਂਕਿ ਇਹਨਾਂ ਲੱਖਾਂ ਦਾ ਲਾ ਕੇ ਪੈਸਾ ਇਹ ਸਾਨੂੰ ਪ੍ਰੋਵਾਈਡ ਕਰਾਈ ਹੈ ਅਤੇ ਲੋਕਾਂ ਨੂੰ ਨਸ਼ੇ ਮੁਕਤ ਰੱਖਣ ਦਾ ਇੱਕ ਇਹ ਸਾਨੂੰ ਸਮਾਂ ਦਿੱਤਾ ਹੈ। ਅਤੇ ਇਸੇ ਤਰ੍ਹਾਂ ਹੀ ਲੋਕ ਆਪਣਾ ਜਿੰਮ ਵਿੱਚ ਆਉਣ, ਨਸ਼ਿਆਂ ਤੋਂ ਦੂਰੀ ਬਣਾਉਣ, ਆਪਦੇ ਆਪਦੇ ਸਰੀਰ ਨੂੰ ਫਿੱਟ ਰੱਖਣ, ਬਿਮਾਰੀਆਂ ਤੋਂ ਦੂਰ ਰੱਖਣ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਆਪਾਂ ਬਾਹਰ ਰਹਿੰਦੇ ਹਾਂ, ਖਾਣਾ ਪੀਣਾ ਆਪਣਾ ਸਹੀ ਨਹੀਂ ਰਹਿੰਦਾ। ਜਦੋਂ ਆਪਾਂ ਕਿਸੇ ਸਪੋਰਟਸ ਵੱਲ ਜਾਂਦੇ ਹਾਂ, ਕਿਸੇ ਵੀ ਗੇਮ ਵੱਲ ਜਾਂਦੇ ਹਾਂ, ਅਤੇ ਆਪਣਾ ਖਾਣਾ ਪੀਣਾ ਬਦੋ ਬਦੀ ਸਹੀ ਹੋ ਜਾਂਦਾ ਅਤੇ ਸਰੀਰ ਦੀ ਗਰੋਥ ਹੁੰਦੀ ਆ, ਤਾਕਤ ਬਣਦੀ ਹੈ ਅਤੇ ਨਸ਼ਿਆਂ ਤੋਂ ਤਾਂ ਕਿਤੇ ਦੂਰ ਅੱਗੇ ਲੰਘ ਜਾਂਦੇ।
ਜੀ। Diamond Health ਜਿਮ ਦੇ ਵਿੱਚ ਇਹਨਾਂ ਦੇ ਓਨਰ ਅਨਿਲ ਚਤਰਥ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਇੰਨੀ ਵਧੀਆ ਸਾਨੂੰ ਸਾਡੇ ਪਛੜੇ ਏਰੀਏ ਨੂੰ ਜਿਮ ਦਿੱਤੀ।
ਦੌਲਤ ਗਈ ਕੁਛ ਨਾ ਵਿਗੜਿਆ, ਮਨ ਸਮਝਾ ਲਓ, ਮਨ ਸਮਝਾ ਲਓ ਜੀ। ਹੱਥ ਪੈਰ ਨਾ ਚੱਲਿਆ, ਕਿੱਥੋਂ ਕਮਾ ਲੋਗੇ ਨੋਟ ਜੀ। ਆਖਰ ਨੂੰ ਕੰਮ ਆਉਣੀ ਖਾਧੀ ਚੂਰੀ ਜੀ, ਬਾਕੀ ਕਿਤੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਜੀ। ਧੰਨਵਾਦ ਜੀ। ਦੇਖਿਆ ਜੀ ਤੁਸੀਂ, ਸ਼ਾਇਦ ਤੁਹਾਡੀ ਹਾਈਟ ਸਾਰਿਆਂ ਤੋਂ ਛੋਟੀ ਹੈ, ਤਾਂ ਤੁਸੀਂ ਪਹਿਲਾਂ ਵੀ ਪਤਲੇ ਹੀ ਹੈ ਤੇ ਫਿਰ ਜਿਮ ਕਰ ਰਹੇ ਜੀ, ਜ਼ਿਆਦਾ ਹੋਰ ਨਾ ਪਤਲੇ ਹੋ ਜਾਓਗੇ?
ਹਾਂਜੀ। ਨਹੀਂ, ਜੇ ਡਾਈਟ ਰੂਟੀਨ ਨਾਲ ਲਵਾਂਗੇ ਤਾਂ ਹੈਗਾ ਨਾ ਸਰੀਰ ਵਧਣਾ ਹੀ ਆ। ਜੇ ਜਿੰਮ ਨਾਲ ਰੂਟੀਨ ਲਾਵਾਂਗੇ, ਰੂਟੀਨ ਨਾਲ ਜਿੰਮ ਲਾਵਾਂਗੇ ਨਾ, ਵਧੇਗਾ ਹੀ ਸਰੀਰ, ਘਟੇਗਾ ਨਹੀਂ ਕਦੇ ਵੀ।
ਠੀਕ ਹੈ। ਜਿਹੜੇ ਤੁਹਾਡੇ ਹਮ ਉਮਰ ਦੇ ਨੌਜਵਾਨ ਨੇ ਜਿਹੜੇ ਜਿਮ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਇਹੀ ਕਹਾਂਗਾ ਕਿ ਨਸ਼ਿਆਂ ਤੋਂ ਬਚੋ ਅਤੇ ਜਿੰਮ ਜੁਆਇਨ ਕਰੋ। ਨਸ਼ਿਆਂ 'ਚ ਕੀ ਪਿਆ? ਕੁਛ ਵੀ ਨਹੀਂ ਪਿਆ ਨਸ਼ੇ 'ਚ।
ਜਿਮ ਜੁਆਇਨ ਕਰਨ ਦੇ ਫਾਇਦੇ?
ਜੀ। ਸਰੀਰ 'ਚ ਜਾਨ ਵੱਧਦੀ ਹੈ ਅਤੇ ਇਹ ਦਿਮਾਗੀ ਤੌਰ 'ਤੇ ਬੰਦਾ ਸਹੀ ਰਹਿੰਦਾ ਅਤੇ ਮੋਟੀਵੇਸ਼ਨ ਵੱਧਦਾ।
ਠੀਕ ਹੈ ਜੀ, ਧੰਨਵਾਦ। ਲੋਕ ਏਸੀ ਦੇ ਵਿੱਚ ਸੁੱਤੇ ਪਿਆ, ਤੁਸੀਂ ਗਰਮੀ 'ਚ ਇੱਥੇ ਜਿਮ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜੀ?
ਬਾਈ ਜੀ, ਭਾਵੇਂ ਸਰਦੀ ਆ ਤੇ ਭਾਵੇਂ ਗਰਮੀ ਆ, ਜਿੰਮ ਤਾਂ ਜ਼ਰੂਰੀ ਹੈ ਨਾ।
ਜੀ ਜੀ।
ਸਰੀਰ ਤਾਂ ਆਪਣਾ ਉਹੀ ਰਹਿਣਾ, ਸਰੀਰ ਨੂੰ ਤਾਂ ਆਪਾਂ ਬਣਾਉਣਾ ਹੀ ਬਣਾਉਣਾ। ਭਾਵੇਂ ਸਰਦੀ ਆ ਤੇ ਭਾਵੇਂ ਗਰਮੀ ਆ, ਸਰੀਰ ਤਾਂ ਉਹੀ ਆ। ਅਤੇ ਆਪਾਂ ਵੱਧ ਤੋਂ ਵੱਧ ਜਿੰਮ ਜਾਈਏ ਅਤੇ ਵੱਧ ਤੋਂ ਵੱਧ, ਜਾਂ ਜੇ ਜਿੰਮ ਨਹੀਂ ਜਾ ਸਕਦੇ ਤਾਂ ਗਰਾਊਂਡ 'ਚ ਜਾਓ, ਆਪਦਾ ਸਰੀਰ ਦੀ ਕਸਰਤ ਕਰੋ, ਸਰੀਰ ਨੂੰ ਸਵਸਥ ਰੱਖੋ। ਇਹਦਾ ਕੋਈ ਮਤਲਬ ਨਹੀਂ ਭਾਵੇਂ ਗਰਮੀ ਆ ਭਾਵੇਂ ਸਰਦੀ ਹੈ, ਇਹਦਾ ਨਾਲ ਕੋਈ ਲੈਣ ਦੇਣ ਨਹੀਂ ਗਾ। ਸਰੀਰ ਤਾਂ ਆਪਣਾ ਸਰੀਰ ਹੀ ਹੈ, ਸਰੀਰ ਨੂੰ ਤਾਂ ਸਵਸਥ ਰੱਖਣਾ ਹੀ ਪੈਣਾ, ਭਾਵੇਂ ਗਰਮੀ ਭਾਵੇਂ ਸਰਦੀ।
ਤੁਹਾਡਾ ਨਾਮ ਕੀ ਸਰ?
ਮੇਰਾ ਨਾਂ ਸਨਪ੍ਰੀਤ ਹੈ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਮ ਜੁਆਇਨ ਕੀਤੀ ਨੂੰ?
ਮੈਨੂੰ ਚਾਰ ਮਹੀਨੇ ਹੋ ਗਏ।
ਤਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਆਪਦਾ ਜਿੰਮ ਜੁਆਇਨ ਕਰੋ, ਆਪਦਾ ਗਰਾਊਂਡ ਜਾਓ, ਦੌੜ ਲਾਓ, ਵੱਧ ਤੋਂ ਵੱਧ ਵੇਟ ਚੱਕੋ। ਜਿੰਮ ਨਾਲ ਸਿਰਫ ਇਹੋ ਹੀ ਨਹੀਂ ਗਾ ਕਿ ਆਪਣਾ ਸਰੀਰ ਨਹੀਂ ਬਣਦਾ, ਆਪਣੇ ਦਿਮਾਗੀ ਤੌਰ 'ਤੇ ਆਪਣੀ ਕਸਰਤ ਵੀ ਹੁੰਦੀ ਹੈ। ਬੰਦੇ ਦਾ ਦਿਮਾਗ ਵੀ ਮੈਂਟਲੀ ਬੰਦਾ ਸਟਰੋਂਗ ਹੁੰਦਾ, ਸਿਰਫ ਸਰੀਰ ਨਹੀਂ, ਬੰਦਾ ਮੈਂਟਲੀ ਵੀ ਸਟਰੋਂਗ ਹੁੰਦਾ। ਅਤੇ ਇਹੋ ਹੀ ਸਲਾਹ ਦਿੰਦੇ ਹਾਂ ਕਿ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹੋ ਅਤੇ ਆਪਣਾ ਗਰਾਊਂਡ ਜਾਓ, ਜਿੰਮ ਜਾਓ, ਆਪਦਾ ਸਰੀਰਕ ਕਸਰਤ ਕਰੋ, ਬਸ। ਹਾਂਜੀ।
ਜਿਮ ਤੋਂ ਪਹਿਲਾਂ ਕਿਵੇਂ ਲੱਗਦਾ ਸੀ ਤੇ ਹੁਣ ਕਿਵੇਂ ਲੱਗਦਾ ਜਦੋਂ ਜੁਆਇਨ ਕੀਤੀ ਤੁਸੀਂ?
ਪਹਿਲਾਂ ਬੜੀ ਘਾਟ ਸੀ, ਮੋਟੀਵੇਸ਼ਨ ਦੀ ਘਾਟ ਸੀਗੀ ਸਰੀਰ 'ਚ। ਮਤਲਬ ਉਹ ਤਾਂ ਆਪਾਂ ਨੂੰ ਪਤਾ ਹੀ, ਜਦੋਂ ਆਪਾਂ ਗਰਾਊਂਡ ਜਾਂਦੇ ਹਾਂ ਜਾਂ ਜਿੰਮ ਜਾਂਦੇ ਹਾਂ, ਸਰੀਰ 'ਚ ਬਦਲਾਵ ਤਾਂ ਆਉਂਦਾ ਹੀ ਆ, ਵੀ ਸਰੀਰ 'ਚ ਜਾਨ ਬਣਨੀ ਸ਼ੁਰੂ ਹੋ ਜਾਂਦੀ ਆ। ਉਹਦੇ ਨਾਲ ਦਿਮਾਗੀ ਤੌਰ 'ਤੇ ਬੰਦਾ ਵੀ ਸਟਰੋਂਗ ਹੋਣਾ ਸ਼ੁਰੂ ਹੋ ਜਾਂਦਾ। ਇੱਕ ਡਿਸਪਲਿਨ ਦੀ ਭਾਵਨਾ ਬਹੁਤ ਵਧੀਆ ਬਣ ਜਾਂਦੀ ਆ, ਕਿਉਂਕਿ ਜਿੰਮ 'ਚ ਜਦੋਂ ਆਉਂਦੇ ਹਾਂ ਆਪਾਂ ਡੰਬਲ ਲਾਉਂਦੇ ਹਾਂ ਜਾਂ ਆਪਾਂ ਵੇਟ ਚੱਕਦੇ ਹਾਂ, ਜਿੱਥੋਂ ਆਪਾਂ ਵੇਟ ਚੱਕਿਆ ਆਪਾਂ ਉੱਥੇ ਜਾ ਕੇ ਰੱਖਣਾ। ਡਿਸਪਲਿਨ ਵੀ ਕ੍ਰੀਏਟ ਹੁੰਦਾ ਅਤੇ ਆਪਣੇ ਦਿਮਾਗੀ ਤੌਰ 'ਤੇ ਵੀ ਆਪਾਂ ਸਟਰੋਂਗ ਹੁੰਦੇ ਹਾਂ ਅਤੇ ਮੋਟੀਵੇਸ਼ਨ ਬਹੁਤ ਜ਼ਿਆਦਾ ਮਿਲਦੀ ਆ। ਜਿਹੜੇ ਵੀ ਆਪਾਂ ਕੰਮ 'ਚ ਜਾਂਦੇ ਹਾਂ, ਉਹਦੇ ਵੱਲ ਆਪਣਾ ਫੋਕਸ ਜੁੜਦਾ, ਫੋਕਸ ਬਣਦਾ ਬੰਦੇ ਦਾ। ਇਹੋ ਹੀ ਹੈ ਜੀ।
ਜੀ ਜੀ ਸਰ, ਕਿੰਨਾ ਟਾਈਮ ਹੋ ਗਿਆ ਜਿਮ ਜੁਆਇਨ ਕੀਤੀ ਨੂੰ ਤੇ ਇਹਦੇ ਫਾਇਦੇ ਸਾਨੂੰ ਦੱਸ ਦਿਓ।
ਮੈਨੂੰ ਸਰ ਲਗਭਗ ਹੋ ਗਏ ਪੰਜ ਤੋਂ ਛੇ ਸਾਲ। ਫਾਇਦਾ ਹੀ ਫਾਇਦਾ। ਇੱਕ ਸੌ ਵੀਹ ਕੁਆਂਟ ਇੱਕ ਸੌ ਵੀਹ ਕਿਲੋ ਤੇ ਚੱਲੇ ਸੀਗੇ, ਅੱਜ ਅਠੱਤਰ ਕਿਲੋ 'ਤੇ ਖੜ੍ਹੇ ਹਾਂ।
ਤੁਹਾਡਾ weight ਇੱਕ ਸੌ ਵੀਹ ਕਿਲੋ ਸੀ, ਇਸ ਟਾਈਮ ਅਠੱਤਰ ਕਿਲੋ ਜੀ ਜਿਮ ਜੁਆਇਨ ਕਰਕੇ।
ਇੱਕ ਸੌ ਵੀਹ ਕਿਲੋ ਸੀਗਾ, ਹਾਂਜੀ ਸਰ। ਹਾਂਜੀ, ਲੋਕੀ ਕਹਿ ਦਿੰਦੇ ਹਾਈਟ ਨਹੀਂ ਵੱਧਦੀ, ਕੁਛ ਨਹੀਂ ਹੈ। ਜੇ ਆਪਣੀ ਪ੍ਰੋਪਰ ਡਾਈਟ ਹੈ, ਆਪਾਂ ਕਿਸੇ ਬੰਦੇ ਦੀ ਗਾਈਡੈਂਸ ਅੰਡਰ ਲਾ ਰਹੇ ਹਾਂ, ਤਾਂ ਹਾਈਟ ਵਾਲਾ ਕੋਈ ਚੱਕਰ ਨਹੀਂ। ਜਦੋਂ ਮੈਂ ਇੱਕ ਸੌ ਵੀਹ ਕਿਲੋ ਦੀ ਗੱਲ ਕਰ ਰਿਹਾ ਤਾਂ ਮੇਰੀ ਹਾਈਟ ਉਦੋਂ ਲਗਭਗ ਚਾਰ ਫੁੱਟ ਦੋ ਤਿੰਨ ਇੰਚ ਸੀ ਅਤੇ ਅੱਜ ਤੁਹਾਡੇ ਸਾਹਮਣੇ ਪੰਜ ਦਸ ਦੇ ਨੇੜੇ ਆ।
ਹਾਈਟ ਦਾ ਹੀ ਫਰਕ ਪੈਂਦਾ ਜੀ? ਹਾਈਟ, ਵੇਟ ਦਾ ਹੀ ਫਰਕ ਪੈਂਦਾ?
ਹਾਂਜੀ। ਜੀ ਸਰ, ਆਪਣੇ ਗਰੋਥ ਹਾਰਮੋਨ ਹੁੰਦੇ ਆ ਆਪਣੇ ਆਪ।
ਨਹੀਂ, ਵੇਟ ਦਾ ਸੁਣਿਆ, ਹਾਈਟ ਦਾ?
ਨਹੀਂ ਸਰ, ਗਰੋਥ ਹਾਰਮੋਨ ਨਾਮ ਦੀ ਇੱਕ ਚੀਜ਼ ਹੈ, ਆਪਣੀ ਬੋਡੀ 'ਚੋਂ ਰਿਲੀਜ਼ ਹੁੰਦੇ ਆ ਜਿਹੜੇ, ਹੈ ਨਾ, ਜਿਹਦੇ ਨਾਲ ਆਪਣੀ ਗਰੋਥ ਹੁੰਦੀ ਹੈ।
ਜੀ ਜੀ।
ਜਦੋਂ ਕੋਈ ਵੀ ਆਪਾਂ ਸਪੋਰਟਸ ਜਾਂ ਕੋਈ ਵੀ ਐਕਟੀਵਿਟੀ ਕਰਦੇ ਹਾਂ ਆਪਾਂ, ਹੁਣ ਅਕਸਰ ਤਾਂ ਸਰੀਰ ਨੂੰ ਪਤਾ ਲੱਗਦਾ ਕਿ ਆਪਾਂ ਖੇਚਲ ਦਿੱਤੀ ਆ ਉਹਨੂੰ, ਤਾਂ ਆਪਣੇ ਹਾਰਮੋਨਸ ਜ਼ਿਆਦਾ ਰਿਲੀਜ਼ ਹੁੰਦੇ ਆ, ਘੱਟਦੇ ਨਹੀਂ ਆ ਕਦੇ ਵੀ। ਜੇ ਗਰੋਥ ਹਾਰਮੋਨ ਰਿਲੀਜ਼ ਹੋਊਗਾ ਤਾਂ ਆਪਣੀ ਹਾਈਟ ਵੀ ਵਧੂਗੀ, weight ਵੀ ਕੰਟਰੋਲ 'ਚ ਹੋਊਗਾ, ਬਿਮਾਰੀਆਂ ਵੀ ਘਟਣਗੀਆਂ, ਸਭ ਕੁਛ ਹੋਊਗਾ।
ਜਿਹੜੇ ਅਫੋਰਡ ਨਹੀਂ ਕਰ ਸਕਦੇ ਜਿਮ, ਮੰਨ ਲਓ ਗਰੀਬ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹਨਾਂ ਦਾ ਡਾਈਟ ਪਲਾਨ ਜਾਂ ਉਹ ਸੁਬਾਹ ਸੈਰ ਕਰਕੇ ਕਿਸ ਤਰ੍ਹਾਂ ਉਹ ਆਪਣੇ ਸਰੀਰ ਨੂੰ ਸੈੱਟ ਰੱਖ ਸਕਦੇ ਆ ਜੀ?
ਹਾਂਜੀ। ਜੀ, ਸੈਰ ਕਰੋ। ਸੈਰ ਤਾਂ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਅਸੀਂ ਜਿੰਮ ਲਾ ਰਹੇ ਹਾਂ, ਅਸੀਂ ਫਿਰ ਵੀ ਕਰਦੇ ਹਾਂ। ਸੈਰ ਤਾਂ ਵਧੀਆ ਹੀ ਹੈ। ਜੇ ਡਾਈਟ ਪਲਾਨ ਦੀ ਆਪਾਂ ਗੱਲ ਕਰੀਏ ਤਾਂ ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਮਹਿੰਗੇ ਸਪਲੀਮੈਂਟ ਹੀ ਖਾਣੇ ਆ। ਹੁਣ ਅੱਜ ਮੈਂ ਇਹ ਮੈਂ ਹੁਣ ਗੇਮ ਕਰਦਾ, ਚਲੋ ਮੰਨ ਲਓ, ਹੈ ਨਾ, ਮੈਂ ਇੱਕ ਸਾਲ ਬਾਅਦ ਕੰਪੀਟੀਸ਼ਨ ਲੜਨਾ ਹੈ, ਕੁਛ ਹੈ, ਫਿਰ ਮੇਰੀ ਡਾਈਟ ਹੋਰ ਹੋਊਗੀ। ਹੁਣ ਜਿੱਦਾਂ ਆਹ ਬਾਈ ਖੜ੍ਹਾ ਪਿੱਛੇ ਆਪਣੇ, ਇਹਦਾ weight ਪੰਜਾਹ ਕਿੱਲੋ ਹੈ, ਤਾਂ ਇਹ ਤਾਂ ਘਰ ਦੀ ਡਾਈਟ ਖਾ ਕੇ ਵੀ ਬੜੇ ਈਜ਼ੀਲੀ ਇੱਕ ਉਹ ਅਚੀਵ ਕਰ ਸਕਦਾ ਬੋਡੀ ਨੂੰ। ਜਿੰਮ ਲਾਉਣਾ ਮਤਲਬ ਸਿਰਫ ਇਹ ਨਹੀਂ ਹੈ ਕਿ ਆਪਾਂ ਬੋਡੀ ਬਣਾਉਣੀ ਹੈ, ਆਪਾਂ ਫਿਟਨੈਸ ਵਾਸਤੇ ਇੱਥੇ ਆਏ ਹਾਂ। ਜੇ ਹੁਣ ਕਿਸੇ ਬੰਦੇ ਦਾ ਕੋਈ ਟਾਰਗੇਟ ਹੈਗਾ ਕਿ ਮੈਂ ਕੰਪੀਟ ਕਰਨਾ, ਫਿਰ ਤਾਂ ਉਹ ਡਾਈਟ ਆਪਾਂ ਨੂੰ ਥੋੜ੍ਹੀ ਲੈਣੀ ਪਊਗੀ, ਫਿਰ ਬਜਟ ਥੋੜ੍ਹਾ ਆਊਟ ਜਾਂਦਾ। ਨਹੀਂ ਤਾਂ ਨੋਰਮਲ ਡਾਈਟ ਆਪਾਂ ਘਰੇ ਦਾਲ ਖਾਂਦੇ ਹਾਂ, ਬੇਸਣ ਖਾਂਦੇ ਹਾਂ, ਦੁੱਧ ਪੀ ਲਿਆ, ਦਹੀਂ ਪੀ ਲਿਆ, ਜਿੰਨੀ ਇੱਕ ਬੰਦੇ ਨੂੰ ਪ੍ਰੋਟੀਨ ਚਾਹੀਦਾ ਪੰਜਾਹ ਤੋਂ ਸੱਠ ਗ੍ਰਾਮ, ਉਹ ਬੜਾ ਈਜ਼ੀਲੀ ਪੂਰਾ ਹੁੰਦਾ ਬੰਦੇ ਦਾ।
ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ ਵੀ ਆਪਣਾ ਬਾਰਡਰ ਏਰੀਆ ਪਛੜਾ ਪਛੜਾ ਏਰੀਆ, ਤਾਂ ਆਪਾਂ ਵਧਾਈ ਦੇਣਾ ਚਾਹੁੰਦੇ ਹਾਂ ਅਨਿਲ ਚਤਰਾਸ ਚਤਰਾਸੀ ਨੂੰ, ਮਤਲਬ ਇੰਨੀ ਵੱਡੀ ਜਿਮ ਲਿਆ ਕੇ ਆਪਣੇ ਇੱਕ ਛੋਟੇ ਮਤਲਬ ਮੰਡੀ ਦੇ ਵਿੱਚ ਉਹਨਾਂ ਨੇ ਲਾਈ ਹੈ Diamond Health.
ਹਾਂਜੀ। ਹਾਂਜੀ। ਹੈਗਾ ਜੀ। ਵੀ ਇਹ ਤੋਂ ਪਹਿਲਾਂ ਜਿੰਮ ਹੈਗੀ ਸੀ, ਪਰ ਉਹੀ ਗੱਲ ਹੈ ਕਿ ਕੁਛ ਫੈਸਿਲਿਟੀਜ਼ ਇੰਨੀਆਂ ਨਹੀਂ ਸੀ ਜਾਂ ਕੁਛ ਗਾਈਡੈਂਸ ਦੇਣ ਵਾਲੇ ਨਹੀਂ ਸੀਗੇ। ਹੁਣ ਖੜ੍ਹ ਕੇ ਉੱਤੇ ਵੀਰਾ ਕੋਲ ਲਗਵਾਉਂਦਾ, ਉਹ ਚੀਜ਼ ਦਾ ਬੜਾ ਫਰਕ ਪੈ ਜਾਂਦਾ।
ਜੀ ਜੀ।
ਜਿਹੜਾ ਬੰਦਾ ਜਿਹਨੇ ਨਹੀਂ ਵੀ ਆਉਣਾ, ਉਹ ਵੀ ਆ ਜਾਂਦਾ ਕਿ ਚਲੋ ਠੀਕ ਹੈ, ਕੋਈ ਲਗਵਾਉਣ ਵਾਲਾ ਹੈਗਾ। ਕਈ ਵਾਰ ਕੀ ਹੁੰਦਾ ਕਿ ਬੰਦਾ ਸ਼ਰਮ ਦਾ ਮਾਰਾ ਹੀ ਆ ਜਾਂਦਾ, ਯਾਰ ਵੀ ਇੱਥੇ ਸਾਰੇ ਲਾ ਰਹੇ ਆ, ਮੈਨੂੰ ਪਤਾ ਨਹੀਂ ਮੈਂ ਲਗਾਉਣਾ ਕੀ ਹੈ, ਅਤੇ ਇੱਕ ਦਿਨ ਆ ਕੇ ਦੂਜੇ ਦਿਨ ਉਹ ਆਉਂਦਾ ਨਹੀਂ।
ਵਧੀਆ ਉਪਰਾਲਾ ਕੀਤਾ ਅਨਿਲ ਚਤਰਾਸੀ।
ਹਾਂਜੀ ਹਾਂਜੀ ਬਹੁਤ ਵਧੀਆ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹੋ ਜਿਹੀਆਂ ਖਬਰਾਂ ਲਗਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ।